ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਦੋਸਤੋ, ਤੂੜੀ ਦੇ ਰੇਟਾਂ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤੂੜੀ ਦੇ ਰੇਟ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਰਹਿ ਸਕਦੇ ਨੇ, ਤੂੜੀ ਦੇ ਰੇਟ ਵੱਧ ਸਕਦੇ ਨੇ ਜਾਂ ਨਹੀਂ, ਕਿਉਂਕਿ ਕੁਝ ਸਮਾਂ ਪਹਿਲਾਂ ਆਪਾਂ ਤੂੜੀ ਦੇ ਰੇਟਾਂ ਦੇ ਬਾਰੇ ਇੱਕ ਵੀਡੀਓ ਕੀਤੀ ਸੀ। ਉਹਦੇ ਵਿੱਚ ਗੱਲਬਾਤ ਕੀਤੀ ਸੀ ਵੀ ਤੂੜੀ ਦੇ ਜਿਹੜੇ ਰੇਟ ਆਉਣ ਵਾਲੇ ਸੀਜ਼ਨ ਦੇ ਵਿੱਚ ਕਾਫੀ ਹੇਠਾਂ ਆ ਸਕਦੇ ਨੇ, ਦੋ ਸੌ ਰੁਪਏ ਕੁਆਂਟਲ ਦੇ ਨੇੜੇ ਤੇੜੇ ਵੀ ਤੂੜੀ ਦੇ ਰੇਟ ਆ ਸਕਦੇ ਨੇ। ਅਤੇ ਆਪਾਂ ਦੇਖਿਆ ਸੀਜ਼ਨ ਦੇ ਵਿੱਚ ਤੂੜੀ ਦੇ ਰੇਟਾਂ ਦਾ ਕੀ ਹਾਲ ਹੋਇਆ, ਦੋ ਸੌ ਰੁਪਏ ਜਾਂ ਦੋ ਸੌ ਤੋਂ ਵੀ ਹੇਠਾਂ ਆ ਗਈ ਸੀ, ਇੱਕ ਸੌ ਅੱਸੀ ਰੁਪਏ ਕੁਆਂਟਲ ਤੱਕ ਤੂੜੀ ਜਿਹੜੀ ਵਿਕ ਗਈ। ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਦੀ ਟਰਾਲੀ ਜ਼ਿਮੀਂਦਾਰਾਂ ਨੇ ਵੇਚੀ ਆ, ਆਪ ਜਾ ਕੇ ਘਰਾਂ ਦੇ ਵਿੱਚ ਲਾਹ ਕੇ ਆਏ ਨੇ। ਅਤੇ ਇੱਕ ਗੱਲ ਵਧੀਆ ਹੋਈ ਆ ਵੀ ਜ਼ਿਮੀਂਦਾਰਾਂ ਨੇ ਤੂੜੀ ਆਪਣੀ ਜ਼ਰੂਰਤ ਮੁਤਾਬਕ ਜਿਹੜੀ ਬਣਾਈ ਆ। ਬਹੁਤ ਥੋੜ੍ਹੇ ਜ਼ਿਮੀਂਦਾਰ ਨੇ ਜਿਨ੍ਹਾਂ ਨੇ ਤੂੜੀ ਸਟੋਰ ਕਰਨ ਦੇ ਵਾਸਤੇ ਤੂੜੀ ਬਣਾਈ ਆ। ਜਿਨ੍ਹਾਂ ਕੋਲੇ ਆਪਣੀਆਂ ਮਸ਼ੀਨਾਂ ਵਗੈਰਾ ਹੈਗੀਆਂ, ਖਰਚਾ ਉਹਨਾਂ ਨੂੰ ਘੱਟ ਪੈਂਦਾ, ਉਹਨਾਂ ਨੇ ਤਾਂ ਤੂੜੀ ਸਟੋਰ ਕਰਨ ਦੇ ਵਾਸਤੇ ਬਣਾਈ ਆ, ਪਰ ਆਮ ਜ਼ਿਮੀਂਦਾਰਾਂ ਨੇ ਤੂੜੀ ਆ ਜਿਹੜੀ ਸਟੋਰ ਕਰਨ ਦੇ ਵਾਸਤੇ ਬਹੁਤ ਘੱਟ ਬਣਾਈ ਆ। ਇਸ ਵਾਰ ਆਪਾਂ ਦੇਖਿਆ ਵੀ ਆਪਾਂ ਨੂੰ ਧੜਾਂ ਵੀ ਖੇਤਾਂ ਦੇ ਵਿੱਚ ਪਿਛਲੇ ਸਾਲ ਦੀ ਤਰ੍ਹਾਂ ਨਹੀਂ ਦਿਖਾਈ ਦਿੰਦੀਆਂ। ਜਿਵੇਂ ਪਿਛਲੇ ਸਾਲਾਂ ਦੇ ਵਿੱਚ ਖੇਤਾਂ ਦੇ ਵਿੱਚ ਧੜਾਂ ਲਿਪੀਆਂ ਹੋਈ ਸੀ ਤੂੜੀ ਦੀਆਂ, ਇਸ ਵਾਰ ਬਹੁਤ ਘੱਟ ਦਿਖਾਈ ਦਿੰਦੀਆਂ ਨੇ। ਅਤੇ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੇ ਰੇਟਾਂ 'ਤੇ ਕੀ ਪ੍ਰਭਾਵ ਰਹੂਗਾ, ਰੇਟ ਵੱਧ ਸਕਦੇ ਨੇ, ਕਿੰਨੇ ਕੁ ਰੇਟ ਵਧਣਗੇ, ਅਤੇ ਮੱਕੀ ਦਾ ਜਿਹੜਾ ਅਚਾਰ ਜਾਂ ਆਪਾਂ ਪਰਾਲੀ ਵਗੈਰਾ ਦੀਆਂ ਗੱਠਾਂ, ਉਹਨਾਂ ਨਾਲ ਤੂੜੀ ਦੇ ਰੇਟਾਂ 'ਤੇ ਕੀ ਫਰਕ ਪੈਣਾ, ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਲਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਤੂੜੀ ਦੇ ਜਿਹੜੇ ਰੇਟ ਜੇ ਆਪਾਂ ਪਿਛਲੇ ਸੀਜ਼ਨ ਦੇ ਵਿੱਚ ਦੇਖੀਏ, ਪਿਛਲੇ ਸੀਜ਼ਨ ਦੇ ਵਿੱਚ ਤੂੜੀ ਦੇ ਰੇਟ ਕਾਫੀ ਜ਼ਿਆਦਾ ਹੇਠਾਂ ਤੱਕ ਆਏ ਅਤੇ ਹੁਣ ਨਵੇਂ ਸੀਜ਼ਨ ਦੇ ਵਿੱਚ ਵੀ ਆਪਾਂ ਨੂੰ ਪਤਾ ਵੀ ਦੋ ਸੌ ਰੁਪਏ ਕੁਇੰਟਲ ਤੱਕ ਤੂੜੀ ਵਿਕਦੀ ਰਹੀ ਹੈ। ਪਰ ਇਸ ਵਾਰ ਜਿਹੜੀ ਤੂੜੀ ਜ਼ਿਮੀਂਦਾਰਾਂ ਨੇ ਬਣਾਈ ਆ, ਆਪਣੀ ਜ਼ਰੂਰਤ ਮੁਤਾਬਕ ਤੂੜੀ ਬਣਾਈ ਆ। ਜ਼ਿਆਦਾਤਰ ਤੂੜੀ ਜ਼ਿਮੀਂਦਾਰਾਂ ਨੇ ਸਟੋਰ ਨਹੀਂ ਕੀਤੀ। ਜਿਨ੍ਹਾਂ ਜ਼ਿਮੀਂਦਾਰਾਂ ਕੋਲੇ ਆਪਣੀਆਂ ਮਸ਼ੀਨਾਂ ਸੀ ਉਹਨਾਂ ਨੇ ਤਾਂ ਤੂੜੀ ਸਟੋਰ ਕਰਨ ਦੇ ਵਾਸਤੇ ਬਣਾਈ ਆ, ਪਰ ਜ਼ਿਆਦਾ ਜ਼ਿਮੀਂਦਾਰ ਇਸ ਵਾਰ ਆਪਣੀ ਜ਼ਰੂਰਤ ਮੁਤਾਬਕ ਹੀ ਤੂੜੀ ਬਣਾ ਰਹੇ ਨੇ। ਆਪਣੀ ਜ਼ਰੂਰਤ ਤੋਂ ਵੱਧ ਤੂੜੀ ਉਹਨਾਂ ਨੇ ਜਾਂ ਤਾਂ ਉਹਨੂੰ ਅੱਗ ਉੱਗ ਲਗਾ ਦਿੱਤੀ ਜਾਂ ਫਿਰ ਜ਼ਿਮੀਂਦਾਰਾਂ ਨੇ ਜਿਹੜਾ ਕੋਈ ਜ਼ਿਆਦਾ ਸਿਆਣੇ ਜ਼ਿਮੀਂਦਾਰ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੇ ਉਹਨੂੰ ਜਿਹੜਾ ਟਾਂਗਰ ਨੂੰ ਜ਼ਮੀਨ ਦੇ ਵਿੱਚ ਹੀ ਦਬਾ ਦਿੱਤਾ। ਉਹਦੇ ਨਾਲ ਕਾਫੀ ਜ਼ਿਆਦਾ ਫਾਇਦਾ ਹੋ ਜਾਂਦਾ ਅਤੇ ਚੰਗਾ ਖਾਦ ਵਗੈਰਾ ਬਣ ਜਾਂਦੀ ਆ। ਉਹ ਕਾਫੀ ਜ਼ਿਮੀਂਦਾਰਾਂ ਨੇ ਕੀਤਾ, ਪਰ ਕੁਛ ਜ਼ਿਮੀਂਦਾਰਾਂ ਨੇ ਅੱਗ ਵੀ ਲਾਤੀ। ਸੋ ਇੱਕ ਅਲੱਗ ਜਿਹੜਾ ਮਸਲਾ, ਇਹਦੇ ਬਾਰੇ ਕਿਸੇ ਦਿਨ ਆਪਾਂ ਫੇਰ ਗੱਲ ਕਰਾਂਗੇ।
ਹੁਣ ਆਪਾਂ ਦੇਖਦੇ ਵੀ ਅੱਗੇ ਆਉਣ ਵਾਲੇ ਸੀਜ਼ਨ ਦੇ ਵਿੱਚ ਤੂੜੀ ਦੇ ਰੇਟਾਂ ਦੇ ਵਿੱਚ ਕੀ ਕੁਝ ਇਜ਼ਾਫਾ ਹੋ ਸਕਦਾ, ਕਦੋਂ ਤੱਕ ਰੇਟ ਜਿਹੜੇ ਵੱਧ ਸਕਦੇ ਆ। ਦੇਖੋ, ਫਿਲਹਾਲ ਤਾਂ ਇੰਨੀ ਜਲਦੀ ਤਾਂ ਕੋਈ ਉਮੀਦ ਹੈ ਨਹੀਂ ਵੀ ਜਿਹੜੇ ਰੇਟ ਵਧਣਗੇ, ਕਿਉਂਕਿ ਆਪਾਂ ਨੂੰ ਪਤਾ ਵੀ ਹੁਣ ਜ਼ਿਆਦਾਤਰ ਜ਼ਿਮੀਂਦਾਰਾਂ ਨੇ ਹਰਾ ਚਾਰਾ ਵੀ ਬੀਜ ਦੇਣਾ ਹੁੰਦਾ, ਕਿਉਂਕਿ ਜਿਹੜਾ ਖਾਲੀ ਸਮੇਂ ਦੇ ਵਿੱਚ ਆਪਣਾ ਝੋਨਾ ਝੋਨਾ ਲੱਗਣ ਤੱਕ ਜੋ ਖਾਲੀ ਸਮਾਂ ਬਚਦਾ, ਕਾਫੀ ਜ਼ਿਮੀਂਦਾਰ ਉਹਦੇ 'ਚ ਹਰਾ ਚਾਰਾ ਬੀਜ ਦਿੰਦੇ ਨੇ ਅਤੇ ਫਿਰ ਉਹ ਟਾਲ ਦੇ ਉੱਤੇ ਵੇਚ ਦਿੰਦੇ ਨੇ ਅਤੇ ਹਰੇ ਚਾਰੇ ਦਾ ਰੇਟ ਮੰਦਾ ਰਹਿੰਦਾ, ਇਸੇ ਕਰਕੇ ਤੂੜੀ ਦਾ ਰੇਟ ਵੀ ਮੰਦਾ ਰਹਿੰਦਾ ਹੈ। ਪਰ ਇਸ ਤੋਂ ਹੁਣ ਤੋਂ ਅੱਧੀ ਜੁਲਾਈ ਤੋਂ ਬਾਅਦ ਤਕਰੀਬਨ ਸਾਰਾ ਹੀ ਫਿਰ ਜਿਹੜਾ ਹਰਾ ਚਾਰਾ ਜ਼ਿਮੀਂਦਾਰ ਵੱਢ ਕੇ ਟਾਲ 'ਤੇ ਵੇਚ ਦਿੰਦੇ ਨੇ ਅਤੇ ਝੋਨੇ ਦੀ ਬਿਜਾਈ ਉੱਥੇ ਫਿਰ ਕਰ ਦਿੰਦੇ ਨੇ। ਉਸ ਤੋਂ ਬਾਅਦ ਤੂੜੀ ਦੇ ਰੇਟਾਂ ਦੇ ਵਿੱਚ ਕੁਝ ਵਾਧਾ ਦੇਖਣ ਨੂੰ ਮਿਲ ਸਕਦਾ, ਕਿਉਂਕਿ ਉਸ ਵੇਲੇ ਫਿਰ ਹਰੇ ਹਰਾ ਚਾਰਾ ਨਹੀਂ ਹੁੰਦਾ, ਤੂੜੀ ਦੇ ਉੱਤੇ ਹੀ ਕੰਮ ਚੱਲਣਾ ਹੁੰਦਾ। ਜਿਨ੍ਹਾਂ ਕੋਲੇ ਜਿਹੜੇ ਜ਼ਿਮੀਂਦਾਰ ਜਿਨ੍ਹਾਂ ਕੋਲੇ ਜ਼ਮੀਨ ਜਾਇਦਾਦ ਨਹੀਂ ਹੈਗੀ, ਡੰਗਰ ਪਸ਼ੂ ਰੱਖਦੇ ਨੇ, ਉਹਨਾਂ ਨੂੰ ਫਿਰ ਜਿਹੜੀ ਉਹਦੀ ਨਿਰਭਰਤਾ ਤੂੜੀ 'ਤੇ ਵੱਧਦੀ ਆ ਅਤੇ ਉਸ ਵੇਲੇ ਤੂੜੀ ਦੇ ਰੇਟਾਂ ਦੇ ਵਿੱਚ ਜ਼ਰੂਰ, ਕਿਉਂਕਿ ਮੰਗ ਵਧਣੀ ਆ ਤਾਂ ਰੇਟ ਵੀ ਵਧਣਗੇ, ਅਤੇ ਉਸ ਵੇਲੇ ਆਪਾਂ ਨੂੰ ਰੇਟਾਂ ਦੇ ਵਿੱਚ ਜ਼ਰੂਰ ਵਾਧਾ ਦਿਖਾਈ ਦਊ। ਹੁਣ ਤਾਂ ਪਰ ਇਹ ਦੋ ਢਾਈ ਮਹੀਨੇ ਤੋਂ ਬਾਅਦ ਇਹ ਗੱਲ ਬਣਨੀ ਆ। ਅਤੇ ਫਿਰ ਅਚਾਰ, ਜਿਹੜਾ ਮੱਕੀ ਦਾ ਅਚਾਰ, ਇਹਦੇ 'ਤੇ ਬਹੁਤ ਜ਼ਿਆਦਾ ਤੂੜੀ ਦੇ ਰੇਟ ਨਿਰਭਰ ਕਰਦੇ ਨੇ ਅੱਜ ਕੱਲ੍ਹ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਮੱਕੀ ਦਾ ਅਚਾਰ ਜ਼ਿਮੀਂਦਾਰਾਂ ਨੇ ਬਹੁਤ ਵੱਡੀ ਪੱਧਰ 'ਤੇ ਪਾਇਆ, ਉਹਨੇ ਰੇਟਾਂ ਦੇ ਉੱਤੇ ਬਹੁਤ ਪ੍ਰੈਸ਼ਰ ਰੱਖਿਆ। ਇਸ ਵਾਰ ਮੱਕੀ ਦਾ ਅਚਾਰ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਪੈ ਰਿਹਾ। ਆਪਾਂ ਤੁਸੀਂ ਦੇਖੋ ਵੀ ਆਲੇ ਦੁਆਲੇ ਮੱਕੀ ਪਿਛਲੇ ਸਾਲਾਂ ਦੇ ਵਿੱਚ ਜਿਸ ਤਰ੍ਹਾਂ ਬੀਜੀ ਜਾਂਦੀ ਸੀ ਕਣਕ ਵੱਢ ਕੇ ਮੱਕੀ, ਇਸ ਵਾਰ ਉਨੀ ਵੱਡੀ ਪੱਧਰ 'ਤੇ ਬਿਜਾਈ ਨਹੀਂ ਹੋ ਰਹੀ। ਆਪਣੀ ਜ਼ਰੂਰਤ ਮੁਤਾਬਕ ਜ਼ਿਮੀਂਦਾਰ ਮੱਕੀ ਦੀ ਬਿਜਾਈ ਕਰ ਰਹੇ ਨੇ, ਜਿੰਨੀ ਕੁ ਉਹਨਾਂ ਨੂੰ ਜ਼ਰੂਰਤ ਹੈ। ਅਚਾਰ ਵਗੈਰਾ ਉਹਨਾਂ ਨੇ ਆਪਣੇ ਪਸ਼ੂਆਂ ਦੇ ਵਾਸਤੇ ਬਣਾਉਣਾ, ਓਨਾ ਕੁ ਅਚਾਰ ਬਣਾਇਆ ਜਾ ਰਿਹਾ। ਬਹੁਤ ਵੱਡੀ ਪੱਧਰ 'ਤੇ ਨਹੀਂ, ਕਾਫੀ ਸਾਰਾ ਜਿਹੜਾ ਅੰਤਰ ਹੈਗਾ, ਵੀਹ ਪੱਚੀ ਪਰਸੈਂਟ ਏਰੀਆ ਤਾਂ ਘੱਟ ਗਿਆ। ਇਹਦੇ ਨਾਲ ਕੀ ਹੈ, ਜਦੋਂ ਅਚਾਰ ਮਤਲਬ ਜਦੋਂ ਵੱਡੀ ਮਾਤਰਾ 'ਚ ਅਚਾਰ ਪੈਂਦਾ ਤਾਂ ਤੂੜੀ ਦੇ ਰੇਟਾਂ 'ਤੇ ਪ੍ਰੈਸ਼ਰ ਆ ਜਾਂਦਾ। ਸੋ ਇਹ ਵੀ ਇੱਕ ਚੰਗੀ ਸੁਖਦ ਗੱਲ ਹੈ ਵੀ ਜਿਹੜਾ ਜ਼ਿਮੀਂਦਾਰਾਂ ਨੇ ਇਸ ਵਾਰ ਅਚਾਰ ਵਾਲੇ ਪਾਸੇ ਨੂੰ ਕਾਫੀ ਘੱਟ ਧਿਆਨ ਦਿੱਤਾ, ਕਿਉਂਕਿ ਇਹਦਾ ਫਾਇਦੇ ਦੀ ਥਾਂ 'ਤੇ ਨੁਕਸਾਨ ਆ। ਕੁਛ ਸਮਾਂ ਫਾਇਦਾ ਹੁੰਦਾ ਵੀ ਜਿੰਨਾ ਕੁ ਟਾਈਮ ਆਪਾਂ ਮੱਕੀ 'ਤੇ ਚਲੋ ਚਾਰ ਪੈਸੇ ਆ ਜਾਂਦੇ ਨੇ, ਪਰ ਉਹੋ ਜਿਹਾ ਤੂੜੀ ਦਾ ਰੇਟ ਘੱਟ ਜਾਂਦਾ ਅਤੇ ਤੂੜੀ ਦੇ ਰੇਟਾਂ 'ਤੇ ਪ੍ਰੈਸ਼ਰ ਰਹਿੰਦਾ, ਅਤੇ ਉਹ ਜ਼ਿਆਦਾ ਕੋਈ ਬੱਚਤ ਵਾਲੀ ਗੱਲ ਨਹੀਂ, ਉਲਟਾ ਨੁਕਸਾਨ ਜਿਹੜਾ ਪਾਣੀ ਦਾ ਨੁਕਸਾਨ ਕਾਫੀ ਜ਼ਿਆਦਾ ਹੋ ਜਾਂਦਾ। ਸੋ ਉਹਦੇ ਬਾਰੇ ਆਪਾਂ ਪਹਿਲਾਂ ਵੀਡੀਓ 'ਚ ਗੱਲ ਵੀ ਕੀਤੀ ਆ। ਅੱਜ ਇਹ ਆਪਣਾ ਵਿਸ਼ਾ ਨਹੀਂ ਹੈਗਾ, ਆਪਣਾ ਵਿਸ਼ਾ ਤੂੜੀ ਦੇ ਰੇਟਾਂ 'ਤੇ ਹੀ ਆਪਾਂ ਰਹੀਏ। ਅਤੇ ਅੱਗੇ ਚੱਲ ਕੇ ਜਦੋਂ ਆਪਾਂ ਝੋਨਾ ਵੱਢਣਾ, ਉਸ ਵੇਲੇ ਕਾਫੀ ਜ਼ਿਮੀਂਦਾਰ ਜਿਹੜਾ ਪਰਾਲੀ ਦੀਆਂ ਗੱਠਾਂ ਬਣਾਉਂਦੇ ਨੇ, ਖੇਤ ਚੋਂ ਬਾਹਰ ਕੱਢਣ ਨੂੰ ਨਾ ਪਰਾਲੀ ਦੀਆਂ ਗੱਠਾਂ ਬਣਾ ਕੇ, ਮਸ਼ੀਨਾਂ ਹੈਗੀਆਂ, ਉਹ ਪਰਾਲੀ ਦੀਆਂ ਗੱਠਾਂ ਬਣਾ ਦਿੰਦੇ ਨੇ, ਜ਼ਿਮੀਂਦਾਰ ਉਹਨੂੰ ਵੇਚਦੇ ਨੇ, ਗੱਠਾਂ ਖਰੀਦਣ ਵਾਲੇ ਖਰੀਦ ਲੈਂਦੇ ਨੇ ਅਤੇ ਉਹ ਕਾਰਖਾਨਿਆਂ 'ਚ ਜਾਂਦੀਆਂ ਨੇ, ਪੇਪਰ ਮਿੱਲਾਂ 'ਚ ਵਰਤੀਆਂ ਜਾਂਦੀਆਂ ਨੇ ਪਰਾਲੀ। ਜਿੱਥੇ ਪਹਿਲਾਂ ਤੂੜੀ ਦੀ ਵਰਤੋਂ ਹੁੰਦੀ ਸੀ, ਹੁਣ ਕਾਫੀ ਜ਼ਿਆਦਾ ਪਰਾਲੀ ਪੇਪਰ ਮਿੱਲਾਂ ਖਰੀਦ ਲੈਂਦੀਆਂ ਨੇ ਅਤੇ ਜਦੋਂ ਪਰਾਲੀ ਜਾਊਗੀ ਤਾਂ ਤੂੜੀ ਦੇ ਰੇਟਾਂ ਦੇ ਉੱਤੇ ਫਿਰ ਪ੍ਰੈਸ਼ਰ ਰਹਿੰਦਾ, ਤੂੜੀ ਦੇ ਰੇਟ ਘੱਟਦੇ ਨੇ। ਅਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਕਲੀਅਰ ਹੋਊ ਵੀ ਜ਼ਿਮੀਂਦਾਰ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਪਰਾਲੀ ਬਣਾਉਂਦੇ ਨੇ। ਜੇ ਜ਼ਿਮੀਂਦਾਰ ਪਰਾਲੀ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਜਿਹੜੀ ਆਪਾਂ ਪਰਾਲੀ ਦੀਆਂ ਗੱਠਾਂ ਬਣਾਉਣੀਆਂ ਨੇ ਨਾ, ਉਹ ਕੋਈ ਜ਼ਿਆਦਾ ਲਾਹੇਵੰਦ ਕੰਮ ਨਹੀਂ ਹੈਗਾ। ਉਹਦੇ ਨਾਲ ਜਿੰਨਾ ਕੁ ਉੱਧਰੋਂ ਫਾਇਦਾ ਹੁੰਦਾ, ਉਨਾ ਕੁ ਆਪਣਾ ਤੂੜੀ ਦੇ ਰੇਟਾਂ 'ਚ ਨੁਕਸਾਨ ਹੋ ਜਾਂਦਾ। ਅਤੇ ਦੂਸਰੀ ਵੱਡੀ ਗੱਲ, ਜਿਹੜੇ ਖੇਤਾਂ 'ਚੋਂ ਆਪਾਂ ਪਰਾਲੀ ਕੱਢ ਦਿੰਦੇ ਹਾਂ, ਉਹ ਖੇਤ ਦੇ ਵਿੱਚੋਂ ਬਹੁਤ ਸਾਰੇ ਉਹਦੇ ਨਾਲ ਹੀ ਜਿਹੜੇ ਖੁਰਾਕੀ ਤੱਤ ਨਾ ਜ਼ਮੀਨ ਦੇ ਵਾਸਤੇ ਜ਼ਰੂਰੀ ਹੁੰਦੇ ਨੇ, ਉਹ ਨਿਕਲ ਜਾਂਦੇ ਨੇ। ਇਹ ਗੱਲ ਠੀਕ ਆ ਵੀ ਜਦੋਂ ਪਰਾਲੀ ਜ਼ਮੀਨ ਦੇ ਵਿੱਚ ਆਪਾਂ ਰਲਾਉਂਦੇ ਹਾਂ, ਵਾਹੁੰਦੇ ਹਾਂ, ਤਾਂ ਉਹਨੂੰ ਮੈਨੇਜ ਕਰਨਾ ਬਹੁਤ ਔਖਾ ਕੰਮ ਹੈ, ਮਹਿੰਗਾ ਕੰਮ ਹੈ। ਪਰ ਦੂਸਰੇ ਪਾਸੇ ਜਦੋਂ ਆਪਾਂ ਪਰਾਲੀ ਦੀਆਂ ਗੱਠਾਂ ਬਣਾ ਕੇ ਕੱਢ ਦਿੰਦੇ ਹਾਂ, ਉਹ ਵੀ ਆਪਾਂ ਨੂੰ ਉਲਟ ਪੈਂਦਾ, ਉਹਦਾ ਫਾਇਦਾ ਨਹੀਂ ਹੁੰਦਾ, ਨੁਕਸਾਨ ਹੁੰਦਾ। ਵੱਡੀ ਲੰਮੇ ਸਮੇਂ ਦੇ ਵਿੱਚ ਜੇ ਆਪਾਂ ਸੋਚ ਕੇ ਦੇਖਾਂਗੇ ਤਾਂ ਪਰਾਲੀ ਦੀਆਂ ਗੱਠਾਂ ਜ਼ਿਮੀਂਦਾਰਾਂ ਦੇ ਕਿਸੇ ਵੀ ਤਰੀਕੇ ਫਾਇਦੇਮੰਦ ਨਹੀਂ ਹੈਗੀਆਂ, ਕਿਉਂਕਿ ਇਹ ਜ਼ਿਆਦਾ ਤੂੜੀ ਦੇ ਰੇਟਾਂ 'ਤੇ ਪ੍ਰੈਸ਼ਰ ਵੀ ਉਦੋਂ ਤੋਂ ਹੀ ਆਇਆ ਜਦੋਂ ਪਰਾਲੀ ਦੀਆਂ ਗੱਠਾਂ ਵੱਡੀ ਪੱਧਰ 'ਤੇ ਬਣੀਆਂ ਅਤੇ ਮੱਕੀ ਦਾ ਅਚਾਰ ਵੱਡੀ ਪੱਧਰ 'ਤੇ ਪੈਣਾ ਸ਼ੁਰੂ ਹੋਇਆ, ਤਾਂ ਹੀ ਜਿਹੜਾ ਇਹਦਾ ਰੇਟ, ਤੂੜੀ ਦਾ ਰੇਟ ਦੇ ਵਿੱਚ ਗਿਰਾਵਟ ਵੱਡੀ ਪੱਧਰ 'ਤੇ ਦੇਖੀ ਗਈ ਆ। ਅਤੇ ਬਾਕੀ ਜਿਹੜਾ ਆਪਾਂ ਨੂੰ ਜਿਹੜੀ ਜਿਹੜੀ ਤੂੜੀ ਬਾਹਰ ਜਾਂਦੀ ਆ, ਜ਼ਿਆਦਾਤਰ ਆਪਣੀ ਤੂੜੀ ਜਿਹੜੀ ਰਾਜਸਥਾਨ ਜਾਂਦੀ ਆ, ਪੰਜਾਬ ਹਰਿਆਣੇ ਤੋਂ ਜ਼ਿਆਦਾ ਤੂੜੀ ਰਾਜਸਥਾਨ ਦੇ ਵਿੱਚ ਜਾਂਦੀ ਆ। ਜੇ ਰਾਜਸਥਾਨ 'ਚੋਂ ਮੰਗ ਉੱਠਦੀ ਆ, ਫਿਰ ਤਾਂ ਰੇਟਾਂ ਦੇ ਵਿੱਚ ਜ਼ਰੂਰ ਵਾਧਾ ਹੁੰਦਾ ਹੀ ਹੁੰਦਾ। ਉਹ ਹੁਣ ਆਉਣ ਵਾਲੇ ਸਮੇਂ 'ਤੇ ਨਿਰਭਰ ਕਰੂ, ਕਿਉਂਕਿ ਫਸਲ ਚੰਗੀ ਸੀ ਉੱਥੇ, ਕਣਕ ਦੀ ਫਸਲ ਹੁੰਦੀ ਆ, ਉਹਦੀ ਤੂੜੀ ਬਣਦੀ ਆ, ਜਾਂ ਫਿਰ ਆਪਣੇ ਸਰ੍ਹੋਂ ਦੀ ਜਿਹੜੀ ਹੁੰਦੀ ਆ, ਫੱਕ ਜਿਹੀ ਹੁੰਦੀ ਆ ਸਰ੍ਹੋਂ ਦੀ, ਉਹਦੀ ਤੂੜੀ ਬਣਾਈ ਜਾਂਦੀ ਆ ਉੱਥੇ ਜ਼ਿਆਦਾ। ਉਹ ਤੂੜੀ, ਦੋਏ ਤਰ੍ਹਾਂ ਦੀ ਤੂੜੀ ਉੱਥੇ ਵਰਤੀ ਜਾਂਦੀ ਆ। ਪਰ ਹੁਣ ਜੇ ਉੱਥੋਂ ਤੂੜੀ ਦੀ ਮੰਗ ਵਧੀਆ ਉੱਠਦੀ ਆ ਤਾਂ ਰੇਟ ਦੇ ਵਿੱਚ ਪੰਜਾਬ ਦੇ ਵਿੱਚ ਵੀ ਕਾਫੀ ਵਧੀਆ ਵਾਧਾ ਦੇਖਣ ਨੂੰ ਮਿਲ ਸਕਦਾ। ਪਰ ਫਿਲਹਾਲ ਜਿਹੜਾ ਹੁਣ ਆਪਾਂ ਮੰਨ ਕੇ ਚੱਲੀਏ ਵੀ ਡੇਢ ਦੋ ਦੋ ਮਹੀਨੇ ਤੱਕ ਤੂੜੀ ਦੇ ਰੇਟਾਂ ਦੇ ਵਿੱਚ ਕੁਝ ਖਾਸ ਆਪਾਂ ਨੂੰ ਫਰਕ ਨਹੀਂ ਮਿਲਣਾ, ਪਰ ਆਉਣ ਵਾਲੇ ਸਮੇਂ 'ਚ ਦੋ ਢਾਈ ਮਹੀਨੇ ਬਾਅਦ ਜਾਂ ਜਦੋਂ ਆਪਣਾ ਸਰਦੀਆਂ ਦੇ ਵਿੱਚ ਤੂੜੀ ਦੀ ਮੰਗ ਕਾਫੀ ਵੱਧ ਜਾਂਦੀ ਹੈ ਤਾਂ ਰੇਟਾਂ ਦੇ ਉੱਤੇ ਜ਼ਰੂਰ ਕੋਈ ਨਾ ਕੋਈ ਆਪਾਂ ਨੂੰ ਵਾਧਾ ਦੇਖਣ ਨੂੰ ਮਿਲਣਾ, ਕਿਉਂਕਿ ਇਸ ਵਾਰ ਅਚਾਰ ਵੀ ਘੱਟ ਹੈ ਅਤੇ ਤੂੜੀ ਵੀ ਪਿਛਲੇ ਸਾਲਾਂ ਦੀ ਤਰ੍ਹਾਂ ਸਟੋਰ ਨਹੀਂ ਕੀਤੀ ਹੋਈ। ਜਿ ਜਿਵੇਂ ਪਿਛਲੇ ਸਾਲਾਂ 'ਚ ਤੂੜੀ ਸਟੋਰ ਹੋਈ ਸੀ, ਉਨੀ ਵੱਡੀ ਪੱਧਰ 'ਤੇ ਤੂੜੀ ਐਤਕੀ ਜ਼ਿਮੀਂਦਾਰਾਂ ਨੇ ਸਟੋਰ ਨਹੀਂ ਕੀਤੀ ਅਤੇ ਇਹਦਾ ਫਾਇਦਾ ਹੋਊਗਾ ਜ਼ਰੂਰ, ਸਾਰਿਆਂ ਨੂੰ ਫਾਇਦਾ ਹੋਊਗਾ। ਰੇਟਾਂ ਦੇ ਵਿੱਚ ਜ਼ਰੂਰ ਕੁਝ ਨਾ ਕੁਝ ਉਛਾਲ ਦੇਖਣ ਨੂੰ ਮਿਲੂ। ਅਤੇ ਜਿਹੜੇ ਤੂੜੀ ਖਰੀਦਦੇ ਨੇ ਉਹਨਾਂ ਦੇ ਵਿੱਚ, ਚਲੋ ਆਪਾਂ ਉਹਨਾਂ ਦੀ ਵੀ ਗੱਲ ਕਰਦੇ ਹਾਂ ਵੀ ਜਿਹੜੇ ਜਿਨ੍ਹਾਂ ਨੂੰ ਤੂੜੀ ਦੀ ਜ਼ਰੂਰਤ ਆ, ਉਹ ਕਹਿੰਦੇ ਵੱਧ ਤੋਂ ਵੱਧ ਮੰਦੀ ਰਹੇ ਤਾਂ ਹੀ ਉਹਨਾਂ ਨੂੰ ਫਾਇਦਾ। ਬਈ ਤੂੜੀ ਦਾ ਜਿਹੜਾ ਰੇਟ ਆ, ਜੇ ਦੇਖੋ ਹਜ਼ਾਰ ਰੁਪਈਏ ਨੂੰ ਖਰੀਦਣੀ ਮੁਸ਼ਕਲ ਆ, ਇਹ 'ਚ ਗੱਲ ਕੋਈ ਦੋ ਰਾਵਾਂ ਨਹੀਂ।
ਪਰ ਦੋ ਸੌ ਰੁਪਈਏ ਨੂੰ ਵੀ ਕਿਸੇ ਨੂੰ ਕੋਈ ਫਾਇਦਾ ਨਹੀਂ, ਤੇ ਫਿਰ ਇਹ ਇਹ ਹਾਲ ਹੋਣਾ ਹੀ ਆ। ਅਤੇ ਪੰਜ ਸੌ ਛੇ ਸੌ ਰੁਪਏ ਤੂੜੀ ਦਾ ਰੇਟ ਰਹੇ, ਉਹ ਵੀ ਚੰਗੇ ਮਤਲਬ ਸੌਖੇ ਤਰੀਕੇ ਖਰੀਦ ਲੈਂਦੇ ਨੇ ਅਤੇ ਜ਼ਿਮੀਂਦਾਰ ਦੇ ਪੱਲੇ ਵੀ ਕੁਝ ਨਾ ਕੁਝ ਪੈ ਜਾਂਦਾ। ਸੋ ਜੇ ਦੋਏ ਤਰ੍ਹਾਂ ਰਲ ਕੇ ਚੱਲਣਗੀਆਂ ਤਾਂ ਦੋਵਾਂ ਨੂੰ ਇਹ ਫਾਇਦਾ। ਪਰ ਹੁਣ ਆਪਾਂ ਜਿਹੜਾ ਦੇਖਦੇ ਹਾਂ ਫਿਲਹਾਲ ਤੂੜੀ ਦੇ ਰੇਟਾਂ ਦੇ ਵਿੱਚ ਇੰਨੀ ਜਲਦੀ ਕੋਈ ਆਪਾਂ ਨੂੰ ਵਾਧਾ ਦੇਖਣ ਨੂੰ ਨਹੀਂ ਮਿਲਦਾ। ਜਿਨ੍ਹਾਂ ਨੇ ਤੂੜੀ ਵੇਚਣੀ ਆ ਰੁਕ ਜਾਣ ਜ਼ਿਮੀਂਦਾਰ ਇੰਨੀ ਜਲਦੀ। ਜਿਨ੍ਹਾਂ ਨੇ ਤੂੜੀ ਹੁਣ ਦੇਖੋ ਧੜਾਂ ਲਿਪ ਦਿੱਤੀਆਂ, ਜੋ ਕੁਛ ਕਰਨਾ ਸੀ ਉਹ ਕਰਤਾ, ਜਿੱਥੇ ਤੂੜੀ ਸਟੋਰ ਕਰ ਸਕਦੇ ਕਰਤੀ, ਜਿਨ੍ਹਾਂ ਨੇ ਖਰੀਦਣੀ ਸੀ ਉਹਨਾਂ ਨੇ ਖਰੀਦ ਲਈ, ਅਤੇ ਇੰਨੀ ਜਲਦੀ ਰੇਟਾਂ 'ਚ ਕੁਛ ਵਾਧਾ ਨਹੀਂ ਹੋਣ ਵਾਲਾ। ਦੋ ਮਹੀਨੇ ਬਾਅਦ, ਢਾਈ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਰੇਟਾਂ ਦੇ ਵਿੱਚ ਜ਼ਰੂਰ ਥੋੜ੍ਹਾ ਬਾਹਲਾ ਵਾਧਾ ਦੇਖਣ ਨੂੰ ਮਿਲੂਗਾ। ਸੋ ਉਸ ਵੇਲੇ ਆਪਣੀ ਜ਼ਰੂਰਤ ਦੇ ਮੁਤਾਬਕ ਤੂੜੀ ਦੇਖ ਲਿਓ ਤੁਸੀਂ ਜਿਹਨੇ ਜਿਹਨੇ ਵੇਚਣੀ ਆ, ਅਤੇ ਅੱਗੇ ਸਰਦੀਆਂ ਦੇ ਵਿੱਚ ਜਾ ਕੇ ਤੂੜੀ ਦੇ ਰੇਟਾਂ 'ਚ ਜ਼ਰੂਰ ਆਪਾਂ ਨੂੰ ਇਸ ਵਾਰ ਵਾਧਾ ਦੇਖਣ ਨੂੰ ਮਿਲੂਗਾ। ਪੰਜ ਸੌ ਰੁਪਏ ਦੇ ਲਗਭਗ ਤਾਂ ਤੂੜੀ ਦੇ ਰੇਟ ਜਾ ਹੀ ਸਕਦੇ ਨੇ। ਸੋ ਬਾਕੀ ਫਿਰ ਆਉਣ ਵਾਲਾ ਸਮਾਂ ਆਪਾਂ ਦੇਖਾਂਗੇ ਕਿਸ ਤਰ੍ਹਾਂ ਦੇ ਰੇਟ ਨੇ, ਕਿਉਂਕਿ ਪਰਾਲੀ ਨੇ ਵੀ ਤੂੜੀ ਦੇ ਰੇਟਾਂ ਨੂੰ ਕਾਫੀ ਪ੍ਰਭਾਵਿਤ ਕਰਨਾ ਹੁੰਦਾ। ਸੋ ਦੋਸਤੋ, ਇਹ ਗੱਲ ਬਹੁਤ ਵਧੀਆ ਰਹੀ ਆ, ਬੇਨਤੀ ਕਿਸਾਨਾਂ ਨੇ ਮੰਨੀ ਆ। ਬਹੁਤ ਸਾਰੇ ਹੋਰ ਵੀ ਯੂਟਿਊਬਰਾਂ ਨੇ ਇਹ ਗੱਲ ਕੀਤੀ ਸੀ ਬਈ ਜਿਹੜੀ ਤੂੜੀ ਆ ਆਪਣੀ ਜ਼ਰੂਰਤ ਮੁਤਾਬਕ ਹੀ ਬਣਾਈ ਜਾਵੇ, ਜ਼ਿਆਦਾ ਜ਼ਰੂਰਤ ਤੋਂ ਵਾਧੂ ਤੂੜੀ ਨਾ ਬਣਾਇਓ। ਅਤੇ ਜ਼ਿਮੀਂਦਾਰਾਂ ਨੇ ਇਸ ਵਾਰ ਆਪਣੇ ਆਪ ਹੀ ਸਿਆਣਪ ਭਰਿਆ ਕਦਮ ਚੁੱਕਿਆ, ਤੂੜੀ ਜ਼ਰੂਰਤ ਤੋਂ ਵੱਧ ਨਹੀਂ ਬਣਾਈ, ਜ਼ਰੂਰਤ ਜੋਗੀ ਤੂੜੀ ਬਣਾਈ ਆ। ਉਹਦਾ ਜਿਹੜਾ ਫਾਇਦਾ ਜ਼ਰੂਰ ਦੇਖਣ ਨੂੰ ਮਿਲੂਗਾ, ਕਿਉਂਕਿ ਥੋੜ੍ਹਾ ਥੋੜ੍ਹਾ ਵੇਚ ਕੇ ਵੀ ਜਦੋਂ ਉਨੇ ਹੀ ਪੈਸੇ ਵੱਟੇ ਜਾਣੇ ਆ, ਫਿਰ ਜ਼ਿਆਦਾ ਦੀ ਕੀ ਜ਼ਰੂਰਤ ਹੈਗੀ ਆ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।